ਆਹ ਦੇਖੋ ਜੀ, ਸਿੱਧੂ ਮੂਸੇ ਵਾਲੇ ਵੀਰ ਦਾ ਫੈਨ ਆਟੋ ਨੂੰ ਕਿੰਨਾ ਜਚਾ ਰੱਖਿਆ ਬੰਦੇ ਨੇ ਸਟਿੱਕਰਾਂ ਨਾਲ, ਹਨਾ। ਸਿੱਧੂ ਮਤਲਬ ਹਰ ਕੋਈ ਸਿੱਧੂ ਬਾਈ ਨੂੰ ਚਾਹੁੰਦਾ ਹਨਾ ਦਿਲ ਤੋਂ।
ਬਹੁਤ ਜ਼ਿਆਦਾ ਪਿਆਰ ਕਰਦੇ ਆ, ਹੱਦ ਨਾਲੋਂ ਵੱਧ।
ਅੱਛਾ ਜੀ। ਕਹਿੰਦੇ ਵੀ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦਾ ਸਿੱਧੂ ਬਾਈ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਹਨਾ ਜਿੱਥੇ ਸਿੱਧੂ ਮੂਸੇ ਵਾਲੇ ਬਾਈ ਦੀ ਤਸਵੀਰ ਨਾ ਲੱਗੀ ਹੋਵੇ। ਦੇਖੋ ਤੁਸੀਂ, ਜਿਵੇਂ ਤੁਸੀਂ ਆਟੋ ਦੇ ਵਿੱਚ ਤਸਵੀਰਾਂ ਲਾ ਰੱਖੀਆਂ ਨੇ, ਤੇ ਜਦੋਂ ਕੋਈ ਸਵਾਰੀ ਆਉਂਦੀ ਆ, ਇਹਦੇ ਬਾਰੇ ਕੁਝ ਮਤਲਬ ਚੰਗਾ ਬੋਲਦੇ ਨੇ ਜਾਂ ਕੋਈ ਮਾੜਾ ਵੀ ਕਹਿੰਦੇ ਆ ਵਿੱਚ?
ਆ ਚੰਗਾ ਬੋਲਣ ਵਾਲਾ ਤਾਂ ਜਾਊਗਾ ਹੀ ਜਾਊਗਾ, ਮਾੜਾ ਬੋਲਣ ਵਾਲੇ ਨੂੰ ਥੱਲੇ ਲਾ ਦਿੰਨੇ ਆ ਬਾਈ। ਅਸੀਂ ਕਹਿ ਦਿੰਨੇ ਆ ਜਾ, ਤੈਨੂੰ ਸਾਨੂੰ ਲੋੜ ਨਹੀਂ ਤੇਰੀ ਪੈਸਿਆਂ ਦੀ।
ਅੱਛਾ ਜੀ।
ਹਾਂ, ਇਹਦੇ ਆਪਾਂ ਬਰਖਲਾਫ ਸੁਣ ਨਹੀਂ ਸਕਦੇ।
ਵੀ ਮਤਲਬ ਸਵਾਰੀ ਥੱਲੇ ਉਤਾਰ ਦਿੰਦੇ ਹੋ ਵੀ ਸਿੱਧੂ ਦੇ ਵਰਖਲਾਫ ਨਾ ਕੁਝ ਬੋਲ, ਹਨਾ?
ਹਾਂ, ਜਾਣਾ ਜਾਓ, ਨਹੀਂ ਚੱਲਦੇ ਬਣੋ।
ਤੇ ਮਤਲਬ ਹਾਂ, ਇੱਕ ਜਦੋਂ 29/5/2022 ਨੂੰ ਹਨਾ ਸਿੱਧੂ ਬਾਈ ਦੀ ਡੈਥ ਹੋਈ ਸੀ, ਤਾਂ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਉਸ ਦਿਨ?
ਮਹਿਸੂਸ ਹੋਇਆ ਵੀ ਸਾਡਾ ਬਸ ਸਾਰਾ ਕੁਝ ਲੁੱਟ ਗਿਆ ਦੁਨੀਆ ਦੇ ਅੰਦਰ।
ਅੱਛਾ ਜੀ।
ਹਾਂ ਜੀ, ਐ ਲੱਗਦਾ ਵੀ ਜਿਵੇਂ ਮੈਂ ਸਾਡੇ ਲਈ ਕੁਝ, ਜਿੱਧਰ ਜਾਓ ਹਨੇਰਾ ਹੀ ਹਨੇਰਾ।
ਠੀਕ ਹੈ।
ਉਹ ਤੋਂ ਬਿਨਾਂ ਸੁੰਨਾ ਹੀ ਲੱਗਦਾ ਅਖਾੜਾ।
ਠੀਕ ਹੈ ਜੀ। ਤੇ ਤੁਹਾਨੂੰ ਸਿੱਧੂ ਬਾਈ ਦਾ ਕਿਹੜਾ ਗਾਣਾ ਪਸੰਦ ਆ ਜ਼ਿਆਦੇ?
21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਅੱਛਾ ਅੱਛਾ, ਬਹੁਤ ਵਧੀਆ ਹਨਾ। ਇੱਕ ਤੁਸੀਂ ਆ ਗਲ ਦੇ ਵਿੱਚ ਮਤਲਬ ਲੌਕਟ ਬਹੁਤ ਵਧੀਆ ਪਾ ਰੱਖਿਆ, ਇੱਥੋਂ ਪਤਾ ਲੱਗਦਾ ਵੀ ਬਾਈ ਕੱਟੜ ਫੈਨ ਆ ਸਿੱਧੂ ਬਾਈ ਦਾ। ਦੇਖੋ ਤੁਸੀਂ ਧਿਆਨ ਨਾਲ। ਤੇ ਕਿੰਨੀ ਖੁਸ਼ੀ ਹੋਈ ਜਦੋਂ ਸਿੱਧੂ ਬਾਈ ਦਾ ਹੁਣ ਦੁਬਾਰੇ ਜਨਮ ਹੋਇਆ?
ਸਾਨੂੰ ਇੰਨੀ ਖੁਸ਼ੀ ਹੋਈ ਆ ਜੀ, ਬਸ ਜ਼ਮੀਨ ਤੇ ਸਾਡੇ ਪੈਰ ਨਹੀਂ ਟਿਕਦੇ।
ਅੱਛਾ ਜੀ।
ਹਾਂ, ਐ ਲੱਗਦਾ ਵੀ ਬਸ ਹੁਣ ਤਾਂ ਬੱਲੇ ਬੱਲੇ ਹੋ ਗਈ।
ਠੀਕ ਹੈ ਜੀ।
ਬਾਬੇ ਦੀ ਆ ਮਿਹਰ, ਸਿੱਧੂ ਆ ਗਿਆ ਏ ਫੇਰ ਵੱਡਾ, ਹੋਣ ਦੀ ਆ ਦੇਰ ਤੇ ਪਟਾਕੇ ਪਾਊਗਾ।